ਫਰੀਦਕੋਟ ਦੇ ਸੀਆਈਏ ਸਟਾਫ ਨੇ ਨਾਕੇਬੰਦੀ ਦੌਰਾਨ ਨਕਲੀ ਨੋਟ ਛਾਪਣ ਵਾਲੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਕੋਲੋਂ ਨਜਾਇਜ਼ ਪਿਸਤੌਲ, ਚਾਰ ਜਿੰਦਾ ਕਾਰਤੂਸ ਤੇ 3 ਲੱਖ ਦੀ ਨਕਲੀ ਕਰੰਸੀ ਬਰਾਮਦ ਕੀਤੀ ਗਈ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਵਿਅਕਤੀ ਨੋਟ ਛਾਪਣ ਲਈ ਆਪਣੇ ਪ੍ਰਿੰਟਰ ਅਤੇ ਲੈਪਟਾਪ ਦੀ ਹੀ ਵਰਤੋਂ ਕਰਦਾ ਸੀ। ਸੀਆਈਏ ਦੇ ਇੰਚਾਰਜ ਇੰਸਪੈਕਟਰ ਨਰਿੰਦਰ ਸਿੰਘ ਨੇ ਦੱਸਿਆ ਕਿ ਨਾਕੇ ਦੌਰਾਨ ਉਹਨਾਂ ਬਲਜਿੰਦਰ ਸਿੰਘ ਨਾਂ ਦੇ ਸ਼ੱਕੀ ਬੰਦੇ ਨੂੰ ਪੁੱਛਗਿੱਛ ਲਈ ਰੋਕਿਆ। ਤਲਾਸ਼ੀ ਦੌਰਾਨ ਉਸ ਕੋਲੋਂ ਉਕਤ ਚੀਜ਼ਾਂ ਬਰਾਮਦ ਹੋਈਆਂ ਹਨ। ਮੁਲਜ਼ਮ ਕਸਬਾ ਜੈਤੋ ਦਾ ਰਹਿਣ ਵਾਲਾ ਹੈ। ਪੁਲਿਸ ਨੂੰ ਪਹਿਲੀ ਨਜ਼ਰ ਵਿੱਚ ਹੀ ਪਤਾ ਲੱਗ ਗਿਆ ਸੀ ਕਿ ਕਰੰਸੀ ਨਕਲੀ ਹੈ। ਪੁਲਿਸ ਵੱਲੋਂ ਥਾਣਾ ਬਾਜਾਖਾਨਾ ਵਿੱਚ ਇਸ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਸ਼ੁਰੂਆਤੀ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਮੁਲਜ਼ਮ ਫੋਟੋ ਸਟੂਡੀਓ ਦਾ ਕੰਮ ਕਰਦਾ ਹੈ ਅਤੇ ਕੰਪਿਊਟਰ ਦੀ ਵੀ ਚੰਗੀ ਜਾਣਕਾਰੀ ਰੱਖਦਾ ਹੈ। ਉਹ ਲੈਪਟਾਪ ਤੇ ਪ੍ਰਿੰਟਰ ਦੀ ਮਦਦ ਨਾਲ ਹੀ ਨਕਲੀ ਨੋਟ ਤਿਆਰ ਕਰਦਾ ਸੀ। ਚਮਕਦਾਰ ਲਕੀਰ ਲਈ ਇਸਨੇ ਇੱਕ ਟੇਪ ਦਾ ਇਸਤੇਮਾਲ ਕੀਤਾ।
ਕੱਲ੍ਹ ਅਸੀਂ ਨਾ ਪੈਟਰੋਲਿੰਗ ਤੇ ਪਲੱਸ ਨਾਕਾਬੰਦੀ ਦੇ ਸੰਬੰਧ ਦੇ ਵਿੱਚ ਅਸੀਂ ਮੂਵਮੈਂਟ ਸੀਗੇ ਅਤੇ ਉਸ ਦੌਰਾਨ ਅਸੀਂ ਇੱਕ ਸ਼ੱਕੀ ਵਿਅਕਤੀ ਨੂੰ ਕਾਬੂ ਕੀਤਾ ਸੀਗਾ। ਉਹਦੇ ਕੋਲੋਂ ਨਾਂ ਪਤਾ ਪੁੱਛਣ 'ਤੇ ਉਹਨੇ ਬਲਜਿੰਦਰ ਸਿੰਘ ਆਪਣਾ ਨਾਂ ਦੱਸਿਆ, ਜੈਤੋ ਦਾ ਰਹਿਣ ਵਾਲਾ ਸੀ, ਜਿਹਦੇ ਖਿਲਾਫ ਪਹਿਲੋਂ ਵੀ ਕੋਈ ਮਾਮਲੇ, ਅਪਰਾਧਿਕ ਮਾਮਲੇ ਦਰਜ ਹੈਗੇ ਆ। ਉਹਨੂੰ ਅਸੀਂ ਉੱਥੇ ਕਾਬੂ ਕਰਨ 'ਤੇ ਉਹਦੇ ਕੋਲੋਂ ਇੱਕ ਪਿਸਟਲ 32 ਬੋਰ ਪਲੱਸ 4 ਰੌਂਦ ਅਤੇ ਇੱਕ ਕਰੰਸੀ ਮਿਲੀ, ਜਿਹਦੇ 'ਚ ਇੱਕੋ ਨੰਬਰ ਦੇ ਕਈ ਨੋਟ ਹੋਣ ਕਰਕੇ ਸਾਨੂੰ ਉਹਦੀ ਪਹਿਚਾਣ ਹੋਈ ਵੀ ਇਹ ਜਾਅਲੀ ਨੋਟ ਹੈਗੇ ਆ। ਉਹਦੇ 'ਚ ਅਸੀਂ ਉੱਥੇ FIR ਦਰਜ ਕਰਾਈ ਹੈਗੀ ਆ ਬਾਜੇਖਾਨੇ। ਉਹਦੀ ਇਨਵੈਸਟੀਗੇਸ਼ਨ ਅਜੇ ਜਾਰੀ ਹੈਗੀ ਆ। ਉਹਦੇ 'ਚ ਫਰਦਰ ਅੱਜ ਲੀਡ ਦੇ ਵਿੱਚ ਅਸੀਂ ਦੋ ਲੜਕੇ ਹੋਰ ਰਾਊਂਡ ਅਪ ਕੀਤੇ ਹੈਗੇ ਆ, ਉਹਨਾਂ ਕੋਲੋਂ ਪੁੱਛਗਿੱਛ ਚੱਲ ਰਹੀ ਹੈਗੀ।
ਸਰ, ਕਿੱਥੋਂ ਲਿਆਉਂਦਾ ਸੀ ਪੇਮੈਂਟ ਤੇ ਕੀ ਕਰਦਾ ਸੀ ਪੈਸਿਆਂ ਦਾ?
ਇਹ ਆਪ ਖੁਦ ਫੋਟੋਸ਼ੋਪ ਦੇ ਉੱਤੇ ਕੰਮ ਕਰਦਾ ਸੀਗਾ ਅਤੇ ਉਹਦੇ ਕਰਕੇ ਇਹਨੂੰ ਨੌਲੇਜ ਸੀਗੀ, ਪਲੱਸ 2 ਪਾਸ ਹੈਗਾ ਅਤੇ ਲੈਪਟੋਪ ਅਤੇ ਪ੍ਰਿੰਟਰ ਦਾ ਇਹਨੇ ਇੰਤਜ਼ਾਮ ਕੀਤਾ ਹੈਗਾ। ਜਿਹੜੇ ਬਾਕੀ ਦੋ ਲੜਕੇ ਹੈਗੇ, ਉਹਨਾਂ ਨੇ ਇਹਨੂੰ ਫਾਈਨੈਂਸ਼ੀਅਲੀ ਐਡ ਦਿੱਤੀ ਉਸ ਕੰਮ ਦੇ ਵਿੱਚ। ਉਹ ਤੋਂ ਬਾਅਦ ਇਹਨੇ ਆਪ ਹੀ ਇੱਕ ਮਤਲਬ ਕਿ ਤਿਆਰ ਕੀਤਾ ਹੈਗਾ ਅਤੇ ਉਹਦੇ ਵਿੱਚ ਚਮਕ ਦੇਣ ਦੇ ਲਈ ਉਹਨੇ ਟੇਪ ਵਗੈਰਾ ਯੂਜ਼ ਕੀਤੀ ਹੈਗੀ ਆ।
ਕੁੱਲ ਕਿੰਨੀ ਕਰੰਸੀ ਜਿਹੜੀ ਹੁਣ ਬਰਾਮਦ ਕੀਤੀ ਜਿਹੜੀ 40?
ਹੁਣ ਅਸੀਂ ਹੁਣ ਤੱਕ ਕੁੱਲ 3 ਲੱਖ ਰੁਪਈਏ ਬਰਾਮਦ ਕਰ ਚੁੱਕੇ ਹੈਗੇ ਆ। ਇਹਦੇ 'ਚ ਬਾਕੀ ਕਰੰਸੀ ਇਹ ਦੱਸ ਰਿਹਾ ਹੈਗਾ, ਉਹ ਅਜੇ ਬਰਾਮਦ ਨਹੀਂ ਹੋਈ ਹੈਗੀ। ਬਾਕੀ ਪੁੱਛਗਿੱਛ ਕਰਨ ਤੋਂ ਬਾਕੀ ਪਤਾ ਲੱਗੂਗਾ ਜੀ।
ਸਰ, ਕੁਝ ਪਤਾ ਲੱਗ ਰਿਹਾ ਵੀ ਇਹ ਹੁਣ ਕਰੰਸੀ ਕਿੱਥੇ ਇਸਤੇਮਾਲ ਹੋਣੀ ਸੀ? ਇਹ ਚੁਣਾਵ ਆ ਰਹੇ ਹੈਗੇ।
ਇਹ ਸਪੈਸ਼ਲੀ ਤਾਂ ਇਹ ਆਪਦੇ ਵਾਸਤੇ ਹੀ ਇਸਤੇਮਾਲ ਕਰ ਰਹੇ ਹੈਗੇ ਆ ਅਤੇ ਵੱਡੇ ਪੱਧਰ ਦੇ ਉੱਤੇ ਇਹਨਾਂ ਦਾ ਕਿਸੇ ਨਾਲ ਲਿੰਕ ਅਪ ਨਹੀਂ ਸੀਗਾ। ਛੋਟੇ ਆਪਣੇ ਆਪਣੇ ਨਿੱਜੀ ਮੁਫਾਦ ਲਈ ਇਹਨਾਂ ਨੇ ਯੂਜ਼ ਕਰਨੀ ਹੈ ਕੀਤੀ ਹੈ।
ਸਰ, ਕੋਈ ਵਿਅਕਤੀ ਇਹਨਾਂ ਦੇ ਨਾਲ ਹੋਰ ਵੀ ਇਨਵੋਲਵ ਹੈਗਾ?
ਹਾਂ, ਦੋ ਲੜਕੇ ਮੈਂ ਤਾਂ ਦੱਸਿਆ ਤਾਂ ਹੈਗਾ, ਰਾਊਂਡ ਅਪ ਕੀਤੇ ਅਸੀਂ ਪਟਿਆਲੇ ਤੋਂ ਅੱਜ, ਉਹ ਹੈਗੇ ਆ, ਉਹਨਾਂ ਦੀ ਅਜੇ ਪੁੱਛਗਿੱਛ ਚੱਲ ਰਹੀ ਹੈਗੀ ਆ।
ਕੋਈ ਰਿਵਾਲਵਰ ਵੀ ਮਿਲਿਆ, ਪਿਸਟਲ?
ਹਾਂ, ਇੱਕ ਪਿਸਟਲ ਮਿਲਿਆ ਜੀ, 12 ਰੌਂਦ ਮਿਲੇ ਆ, 4 ਰੌਂਦ ਮਿਲੇ ਉਹਦੇ 'ਚ 32 ਬੋਰ ਦੇ।
ਆਪਦਾ ਜਾਂ ਨਜਾਇਜ਼ ਆ?
ਉਹ ਨਜਾਇਜ਼ ਹੈ ਜੀ ਬਿਲਕੁਲ ਹੀ, ਉਹ ਤਾਂ ਹੁਣ ਕੰਟਰੀ ਮੇਡ, ਕੰਟਰੀ, ਹਾਂ, ਕੰਟਰੀ ਮੇਡ ਆ, ਹੈ ਪਿਸਟਲ ਕੰਟਰੀ ਮੇਡ।
ਦੇਸੀ ਪਿਸਟਲ?
ਫਰੀਦਕੋਟ ਤੋਂ ਸੰਦੀਪ ਸੇਠੀ ਦੀ ਰਿਪੋਰਟ, ਪੰਜਾਬ ਟੁਡੇ।